Bollywood ਵਿੱਚ ਵਿਆਹ ਦੀਆਂ ਸ਼ਹਿਨਾਈਆਂ ਗੂੰਜ ਰਹੀਆਂ ਹਨ। ਰਕੁਲਪ੍ਰੀਤ ਸਿੰਘ ਅਤੇ ਜੈਕੀ ਭਗਨਾਨੀ ਦੇ ਵਿਆਹ ਤੋਂ ਬਾਅਦ ਹੁਣ ਪੁਲਕੀਤ ਅਤੇ ਕ੍ਰਿਤੀ ਵਿਆਹ ਦੇ ਬੰਧਨ ਦੇ ਵਿੱਚ ਵੱਜਣ ਵਾਲੇ ਹਨ। ਪਰ ਵੇਟ ਵੇਟ ਵੇਟ, ਇਹਨਾਂ ਦੇ ਵਿਆਹ ਨਾਲੋਂ ਜ਼ਿਆਦਾ ਤਾਂ ਸਭ ਤੋਂ ਵੱਧ ਚਰਚਾ ਦੇ ਵਿੱਚ ਹੈ ਦੋਵਾਂ ਦਾ Wedding Card. ਜੀ ਹਾਂ, ਪੁਲਕੀਤ ਅਤੇ ਕ੍ਰਿਤੀ ਲੰਬੇ ਸਮੇਂ ਤੋਂ ਇੱਕ ਦੂਜੇ ਨੂੰ ਡੇਟ ਕਰ ਰਹੇ ਸਨ ਅਤੇ ਹੁਣ ਇਸ ਜੋੜੇ ਨੇ ਵਿਆਹ ਕਰਨ ਦਾ ਫੈਸਲਾ ਕਰ ਲਿਆ। ਕ੍ਰਿਤੀ ਅਤੇ ਪੁਲਕੀਤ ਜਲਦੀ ਹੀ ਵਿਆਹ ਕਰਨ ਵਾਲੇ ਹਨ ਅਤੇ ਜਿਸ ਤੋਂ ਬਾਅਦ ਇਹਨਾਂ ਦੋਵਾਂ ਦਾ ਵਿਆਹ ਦਾ ਜਿਹੜਾ ਕਾਰਡ ਹੈ ਉਹ ਵਾਇਰਲ ਹੋ ਰਿਹਾ। ਕਾਰਡ ਨੂੰ ਦੇਖ ਕੇ ਪ੍ਰਸ਼ੰਸਕ ਕਾਫੀ ਉਤਸ਼ਾਹਿਤ ਹੋ ਗਏ ਹਨ ਅਤੇ ਉਹ ਇਸ ਜੋੜੀ ਨੂੰ ਲਾੜਾ ਲਾੜੀ ਬਣਦੇ ਦੇਖਣ ਦੇ ਲਈ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹਨ। ਵਿਆਹ ਦਾ ਕਾਰਡ ਵਾਇਰਲ ਹੋ ਰਿਹਾ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਕ੍ਰਿਤੀ ਪੁਲਕੀਤ ਦੇ ਵਿਆਹ ਦੇ ਕਾਰਡ ਦੀ ਗੱਲ ਕਰੀਏ ਤਾਂ ਇਸ 'ਚ ਪਿਆਰ, ਸੰਗੀਤ ਅਤੇ ਖੂਬਸੂਰਤ ਨਜ਼ਾਰਾ ਦਿਖਾਇਆ ਗਿਆ। ਇਸ ਕਾਰਡ ਨੂੰ ਦੇਖ ਕੇ ਹਰ ਕੋਈ ਉਤਸ਼ਾਹਿਤ ਹੈ। ਕ੍ਰਿਤੀ ਖਰਬੰਦਾ ਅਤੇ ਪੁਲਕੀਤ ਸਮਰਾਟ ਦੇ ਵਿਆਹ ਦੇ ਕਾਰਡ ਦੀ ਗੱਲ ਕਰਦੇ ਹਾਂ ਤਾਂ ਦੋ ਲੋਕ ਕੁਰਸੀਆਂ ਤੇ ਬੈਠੇ ਨਜ਼ਰ ਆ ਰਹੇ ਹਨ। ਇਸ ਨੂੰ ਇਸ ਤਰ੍ਹਾਂ ਬਣਾਇਆ ਗਿਆ ਹੈ ਜਿਵੇਂ ਇੱਕ ਘਰ ਦਾ ਦ੍ਰਿਸ਼ ਹੋਵੇ। ਪੁਲਕੀਤ ਹੱਥ ਦੇ ਵਿੱਚ ਗਿਟਾਰ ਲੈ ਕੇ ਬਾਲਕਨੀ ਦੇ ਵਿੱਚ ਬੈਠਾ ਹੈ ਤੇ ਕ੍ਰਿਤੀ ਵੀ ਉਸ ਦੇ ਨਾਲ ਬੈਠੀ ਹੈ। ਉਸ ਦੇ ਆਲੇ ਦੁਆਲੇ ਉਹਨਾਂ ਦੇ ਡੌਗਸ ਨਜ਼ਰ ਆ ਰਹੇ ਹਨ। ਕਾਰਡ ਤੇ ਲਿਖਿਆ ਹੈ, ਆਪਣੇ ਲੋਕਾਂ ਨਾਲ ਸੈਲੀਬ੍ਰੇਟ ਕਰਨ ਦਾ ਇੰਤਜ਼ਾਰ ਨਹੀਂ ਹੋ ਰਿਹਾ, ਲਵ ਪੁਲਕੀਤ ਐਂਡ ਕ੍ਰਿਤੀ। ਪੁਲਕੀਤ ਅਤੇ ਕ੍ਰਿਤੀ ਨੇ ਅਜੇ ਤੱਕ ਵਿਆਹ ਦੀ ਤਰੀਕ ਦਾ ਖੁਲਾਸਾ ਨਹੀਂ ਕੀਤਾ। ਖਬਰਾਂ ਦੀ ਮੰਨੀਏ ਤਾਂ ਇਹ ਜੋੜਾ ਤੇਰਾਂ ਮਾਰਚ ਨੂੰ ਸੱਤ ਫੇਰੇ ਲੈ ਸਕਦਾ ਹੈ। ਹਾਲਾਂਕਿ ਹੁਣ ਤੱਕ ਉਹਨਾਂ ਨੇ ਤਰੀਕ ਤੇ ਚੁੱਪੀ ਧਾਰੀ ਹੋਈ ਹੈ। ਕ੍ਰਿਤੀ ਨੇ ਕੁਝ ਸਮਾਂ ਪਹਿਲਾਂ ਪੁਲਕੀਤ ਨਾਲ ਇੱਕ ਫੋਟੋ ਸ਼ੇਅਰ ਕੀਤੀ ਸੀ, ਜਿਸ ਤੇ ਇਹ ਸੰਕੇਤ ਮਿਲਿਆ ਸੀ ਕਿ ਇਹ ਦੋਵੇਂ ਮਾਰਚ ਦੇ ਮਹੀਨੇ ਦੇ ਵਿੱਚ ਵਿਆਹ ਕਰ ਸਕਦੇ ਹਨ। ਬਾਲੀਵੁੱਡ ਵਿੱਚ ਵਿਆਹ ਦੀਆਂ ਸ਼ਹਿਨਾਈਆਂ ਗੂੰਜ ਰਹੀਆਂ ਹਨ। ਰਕੁਲਪ੍ਰੀਤ ਸਿੰਘ ਅਤੇ ਜੈਕੀ ਭਗਨਾਨੀ ਦੇ ਵਿਆਹ ਤੋਂ ਬਾਅਦ ਹੁਣ ਪੁਲਕੀਤ ਅਤੇ ਕ੍ਰਿਤੀ ਵਿਆਹ ਦੇ ਬੰਧਨ ਦੇ ਵਿੱਚ ਵੱਜਣ ਵਾਲੇ ਹਨ। ਪਰ ਵੇਟ ਵੇਟ ਵੇਟ, ਇਹਨਾਂ ਦੇ ਵਿਆਹ ਨਾਲੋਂ ਜ਼ਿਆਦਾ ਤਾਂ ਸਭ ਤੋਂ ਵੱਧ ਚਰਚਾ ਦੇ ਵਿੱਚ ਹੈ ਦੋਵਾਂ ਦਾ Wedding Card. ਜੀ ਹਾਂ, ਪੁਲਕੀਤ ਅਤੇ ਕ੍ਰਿਤੀ ਲੰਬੇ ਸਮੇਂ ਤੋਂ ਇੱਕ ਦੂਜੇ ਨੂੰ ਡੇਟ ਕਰ ਰਹੇ ਸਨ ਅਤੇ ਹੁਣ ਇਸ ਜੋੜੇ ਨੇ ਵਿਆਹ ਕਰਨ ਦਾ ਫੈਸਲਾ ਕਰ ਲਿਆ। ਕ੍ਰਿਤੀ ਅਤੇ ਪੁਲਕੀਤ ਜਲਦੀ ਹੀ ਵਿਆਹ ਕਰਨ ਵਾਲੇ ਹਨ ਅਤੇ ਜਿਸ ਤੋਂ ਬਾਅਦ ਇਹਨਾਂ ਦੋਵਾਂ ਦਾ ਵਿਆਹ ਦਾ ਜਿਹੜਾ ਕਾਰਡ ਹੈ ਉਹ ਵਾਇਰਲ ਹੋ ਰਿਹਾ। ਕਾਰਡ ਨੂੰ ਦੇਖ ਕੇ ਪ੍ਰਸ਼ੰਸਕ ਕਾਫੀ ਉਤਸ਼ਾਹਿਤ ਹੋ ਗਏ ਹਨ ਅਤੇ ਉਹ ਇਸ ਜੋੜੀ ਨੂੰ ਲਾੜਾ ਲਾੜੀ ਬਣਦੇ ਦੇਖਣ ਦੇ ਲਈ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹਨ। ਵਿਆਹ ਦਾ ਕਾਰਡ ਵਾਇਰਲ ਹੋ ਰਿਹਾ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਕ੍ਰਿਤੀ ਪੁਲਕੀਤ ਦੇ ਵਿਆਹ ਦੇ ਕਾਰਡ ਦੀ ਗੱਲ ਕਰੀਏ ਤਾਂ ਇਸ 'ਚ ਪਿਆਰ, ਸੰਗੀਤ ਅਤੇ ਖੂਬਸੂਰਤ ਨਜ਼ਾਰਾ ਦਿਖਾਇਆ ਗਿਆ। ਇਸ ਕਾਰਡ ਨੂੰ ਦੇਖ ਕੇ ਹਰ ਕੋਈ ਉਤਸ਼ਾਹਿਤ ਹੈ। ਕ੍ਰਿਤੀ ਖਰਬੰਦਾ ਅਤੇ ਪੁਲਕੀਤ ਸਮਰਾਟ ਦੇ ਵਿਆਹ ਦੇ ਕਾਰਡ ਦੀ ਗੱਲ ਕਰਦੇ ਹਾਂ ਤਾਂ ਦੋ ਲੋਕ ਕੁਰਸੀਆਂ ਤੇ ਬੈਠੇ ਨਜ਼ਰ ਆ ਰਹੇ ਹਨ। ਇਸ ਨੂੰ ਇਸ ਤਰ੍ਹਾਂ ਬਣਾਇਆ ਗਿਆ ਹੈ ਜਿਵੇਂ ਇੱਕ ਘਰ ਦਾ ਦ੍ਰਿਸ਼ ਹੋਵੇ। ਪੁਲਕੀਤ ਹੱਥ ਦੇ ਵਿੱਚ ਗਿਟਾਰ ਲੈ ਕੇ ਬਾਲਕਨੀ ਦੇ ਵਿੱਚ ਬੈਠਾ ਹੈ ਤੇ ਕ੍ਰਿਤੀ ਵੀ ਉਸ ਦੇ ਨਾਲ ਬੈਠੀ ਹੈ। ਉਸ ਦੇ ਆਲੇ ਦੁਆਲੇ ਉਹਨਾਂ ਦੇ ਡੌਗਸ ਨਜ਼ਰ ਆ ਰਹੇ ਹਨ। ਕਾਰਡ ਤੇ ਲਿਖਿਆ ਹੈ, ਆਪਣੇ ਲੋਕਾਂ ਨਾਲ ਸੈਲੀਬ੍ਰੇਟ ਕਰਨ ਦਾ ਇੰਤਜ਼ਾਰ ਨਹੀਂ ਹੋ ਰਿਹਾ, ਲਵ ਪੁਲਕੀਤ ਐਂਡ ਕ੍ਰਿਤੀ।
ਪੁਲਕੀਤ ਅਤੇ ਕ੍ਰਿਤੀ ਨੇ ਅਜੇ ਤੱਕ ਵਿਆਹ ਦੀ ਤਰੀਕ ਦਾ ਖੁਲਾਸਾ ਨਹੀਂ ਕੀਤਾ। ਖਬਰਾਂ ਦੀ ਮੰਨੀਏ ਤਾਂ ਇਹ ਜੋੜਾ ਤੇਰਾਂ ਮਾਰਚ ਨੂੰ ਸੱਤ ਫੇਰੇ ਲੈ ਸਕਦਾ ਹੈ। ਹਾਲਾਂਕਿ ਹੁਣ ਤੱਕ ਉਹਨਾਂ ਨੇ ਤਰੀਕ ਤੇ ਚੁੱਪੀ ਧਾਰੀ ਹੋਈ ਹੈ। ਕ੍ਰਿਤੀ ਨੇ ਕੁਝ ਸਮਾਂ ਪਹਿਲਾਂ ਪੁਲਕੀਤ ਨਾਲ ਇੱਕ ਫੋਟੋ ਸ਼ੇਅਰ ਕੀਤੀ ਸੀ, ਜਿਸ ਤੇ ਇਹ ਸੰਕੇਤ ਮਿਲਿਆ ਸੀ ਕਿ ਇਹ ਦੋਵੇਂ ਮਾਰਚ ਦੇ ਮਹੀਨੇ ਦੇ ਵਿੱਚ ਵਿਆਹ ਕਰ ਸਕਦੇ ਹਨ।